ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਆਪਾਂ ਪਹੁੰਚੇ ਹੋਏ ਹਾਂ ਜੀ ਬੀਕਾਨੇਰ। ਤੇ ਬੀਕਾਨੇਰ ਜਦੋਂ ਪਹੁੰਚੇ ਹੋ ਜੇ ਤਾਂ ਕਹਿੰਦੇ ਇੱਥੇ ਪਾਣੀ ਦੀ ਪਿਆਸ ਤਾਂ ਲੱਗਦੀ ਲੱਗਦੀ, ਫਿਰ ਪਾਣੀ ਦੀ ਪਿਆਸ ਦੀ ਜਗ੍ਹਾ ਤੇ ਲੱਸੀ ਕਹਿੰਦੇ ਪਿਆਸ ਬੁਝਾਉਂਦੀ ਇੱਥੇ। ਤੇ ਸ਼੍ਰੀ ਦਿਹਾਤੀ ਦੂਧ ਭੰਡਾਰ ਵਾਲਿਆਂ ਦੇ ਬਾਈ ਹੋਰਾਂ ਕੋਲੇ ਅਸੀਂ ਜਦੋਂ ਵੀ ਇੱਥੇ ਆਉਂਦੇ ਆ, ਤੇ ਬਾਈ ਜਸਪ੍ਰੀਤ ਇਹਨਾਂ ਦਾ ਜਾਣੂ ਆ ਕਾਫੀ ਟਾਈਮ ਦਾ। ਤੇ ਬਾਈ ਮੇਰੇ ਹਿਸਾਬ ਨਾਲ ਬੋਤਲ ਵੇਖ ਲਓ ਤੁਸੀਂ, ਹੱਥ 'ਚ ਫੜੀ ਹੋਈ ਆ ਬਾਈ ਦੇ, ਤੇ ਬੋਤਲ ਇਹਨੇ ਇਕੱਲੇ ਨੇ ਪੀਣੀ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਲੱਸੀ ਤੁਹਾਡੀ ਬਹੁਤ ਟੇਸਟੀ ਆ।
लस्सी ये हम लस्सी अपन खुद बनाते हैं और लस्सी में दही का सारा पानी एक कपड़े में निकाल के दही का और सारा खट्टा पानी निकाल के उसके बाद में इस लस्सी को बनाते हैं।
ਸਹੀ ਗੱਲ ਹੈ ਜੀ।
ताकि इसकी वैलिडिटी 3 दिन से ऊपर हो।
ਓਕੇ।
3 दिन तक ये बिल्कुल भी खट्टी नहीं होती।
ਤੇ ਬਾਈ ਜੀ, ਕਿੰਨਾ ਚਿਰ ਹੋ ਗਿਆ ਫਿਰ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
हम ये
कितनी देर से बना रहे हो ये काम?
3 सालों से बना है, 3 सालों से स्टार्ट हो रही है।
ਅੱਛਾ, 3 ਸਾਲ ਸੇ ਸਟਾਰਟ।
जैसे ये धंधा हमारा 80 साल पुराना है।
ਅੱਛਾ, 80 ਸਾਲ ਪੁਰਾਣਾ।
ये दूध का धंधा।
ਪਹਿਲਾਂ ਬਜ਼ੁਰਗ ਕਰਤੇ ਹੋਣੇ ਆ।
हाँ, दूध का धंधा हमारा 3 साल 80 साल पुराना है और ये लस्सी का काम हमने 3 साल स्टार्ट किया।
ਦੋਸਤੋ, ਮੈਂ ਤੁਹਾਨੂੰ ਦਿਖਾਉਣਾ ਲੱਸੀ ਬਾਈ ਦੀ ਇੱਥੇ ਜਿਹੜੀ ਇੱਕ ਸਪੈਸ਼ਲ ਮਿੱਠੀ ਲੱਸੀ ਹੈ ਇਹ।
इसका दूध
ਤੇ ਵੇਖਣ ਨੂੰ ਐ ਲੱਗਦੀ ਕਿ ਆਪਾਂ ਗੁਲਾਬ ਜਲ ਕੇਸਰ ਪਾ ਕੇ ਬਾਈ ਤਿਆਰ ਕਰਦਾ, ਤੇ ਐ ਲੱਗਦਾ ਜਿਵੇਂ ਆਪਾਂ ਮਿਲਕ ਬਦਾਮ ਹੀ ਪੀ ਲਿਆ।
गुलाब जल के
ਬਾਈ ਜੀ, ਸਹੀ ਗੱਲ ਆ?
ਮਿਲਕ ਬਦਾਮ ਤੋਂ ਉੱਪਰ ਦੀ ਹੈ।
ਮਿਲਕ ਬਦਾਮ ਤੋਂ ਉੱਪਰ ਦੀ ਆ। ਤੇ ਜੇ ਮੈਂ ਤੁਹਾਨੂੰ ਇਹਦਾ ਢੱਕਣ ਖੋਲ ਕੇ ਦਿਖਾ ਦੇਵਾਂ ਤਾਂ ਉਹਦੇ ਉੱਤੇ ਮੱਖਣ ਹੀ ਮਿਲੂਗਾ ਤੁਹਾਨੂੰ।
एक छोटी बोतल खोल ढक्कन।
ਹਾਂ, ਜੇ ਮੈਂ ਉਦੋਂ ਤੁਹਾਨੂੰ ਢੱਕਣ ਖੋਲ ਕੇ ਦਿਖਾ ਦੇਵਾਂ ਤਾਂ ਉਹਦੇ ਉੱਤੇ ਤੁਹਾਨੂੰ ਆਹ ਦੇਖੋ ਬਾਈ, ਮੱਖਣ ਵੀ ਐਂ ਲੱਗਦਾ ਕਿ ਮੱਖਣ ਜਿਵੇਂ ਬਾਈ ਨੇ ਸਾਰਾ ਇਹਦੇ ਤੇ ਪਾਤਾ। ਜਾਂ ਢੱਕਣ ਵੀ ਦੇਖੋ। ਤੇ ਦੋਸਤੋ, ਜਦੋਂ ਵੀ ਤੁਸੀਂ ਬੀਕਾਨੇਰ ਆਓ ਤਾਂ ਬਾਈ ਕੋਲੋਂ ਜ਼ਰੂਰ ਲੱਸੀ ਪੀਓ ਇੱਥੇ, ਜਿੰਨੇ ਵੀ ਮੇਰੇ ਦੋਸਤ ਮੇਰੇ ਨਾਲ ਜੁੜੇ ਹੋਏ ਆ। ਤੇ ਬਾਈ ਜੀ, ਫਿਰ ਜਿਹੜੇ ਦੋਸਤ ਦੇਖ ਰਹੇ ਆ ਉਹਨਾਂ ਨੂੰ ਇਹ ਗੱਲ ਜ਼ਰੂਰ ਕਹਿ ਦਿਓ ਕਿ ਜਦੋਂ ਤੁਹਾਡੇ ਕੋਲੇ ਆਉਣ ਇੱਥੇ, ਸਾਡਾ ਨਾਂ ਲੈ ਕੇ ਲੱਸੀ ਜ਼ਰੂਰ ਪੀਣ ਤੁਹਾਡੇ ਕੋਲੇ।
यहाँ की लस्सी जिसने भी पी ली ना अगर, उसको कोई भी सूरत में वापस हमारे पास आना ही पड़ेगा।
ਹਾਂ, ਅਸੀਂ ਆਉਂਦੇ ਹਾਂ ਜੀ, ਖੁਦ ਆਤੇ ਹੈ।
ये हमारी लस्सी की ऐसी विशेषता है, अगर किसी ने अगर उसको पी लिया ना तो उसको किसी भी प्रकार से मजबूर होकर मेरे पास तो इस लस्सी को पीने के लिए आना ही पड़ेगा दोबारा।
ਬਿਲਕੁਲ ਜੀ। ਸੋ ਦੋਸਤ ਹਾਂ, ਸੋ ਦੋਸਤੋ, ਬੇਨਤੀ ਹੈ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਅਤੇ ਚੈਨਲ ਨੂੰ Gurbinder Singh Sikhanwala ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ये लस्सी अपना आप खींच लेगी।
ਧੰਨਵਾਦ।